ਜੀ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ Gurdaspur ਦੇ ਪਿੰਡ Panwa ਦੇ ਵਿੱਚ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਸ ਘਰ ਦੇ ਵਿੱਚ ਪਹੁੰਚਿਆ, ਤਿੰਨ ਦੋ ਬੱਚੀਆਂ ਨੇ ਤੇ ਇੱਕ ਵੀਰ ਰਹਿੰਦਾ ਛੋਟਾ, ਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਜਿਹੜੇ ਨਾ ਪਿਓ ਅਤੇ ਨਾ ਹੀ ਮਾਂ ਮਾਂ ਵਾ। ਸੋ ਬੱਚੇ ਜਿਹੜੇ ਛੋਟੀ ਉਮਰ ਦੇ ਵਿੱਚ ਜਿਹੜੇ ਮਾਂ-ਬਾਪ ਨੇ ਜਿਹੜੇ ਉਹ ਮਤਲਬ ਐਕਸਪਾਇਰ ਹੋ ਗਏ ਨੇ। ਸੋ ਕੁਦਰਤੀ ਮਾਰ ਵੀ ਆਪਾਂ ਕਹਿ ਸਕਦੇ ਹਾਂ ਪਹਿਲਾਂ ਹੀ ਜਿਹੜੀ ਇਹਨਾਂ ਬੱਚਿਆਂ ਨੂੰ ਜਿਹੜੀ ਆ ਪੈ ਚੁੱਕੀ ਆ। ਸੋ ਕਮਰੇ ਵੀ ਜਿਹੜੇ ਨੇ ਕੋਈ ਐਡੇ ਜ਼ਿਆਦਾ ਹਾਲਤ ਦੇ ਵਿੱਚ ਨਹੀਂ ਆ। ਸੋ ਬਾਰਿਸ਼ਾਂ ਵੀ ਜਿਹੜੀਆਂ ਕਾਫੀ ਦਿਨ ਹੁੰਦੀਆਂ ਰਹੀਆਂ ਨੇ, ਉਹਨਾਂ ਦੀ ਵੀ ਜਿਹੜੀ ਕੁਦਰਤੀ ਮਾਰ ਇਹਨਾਂ ਕਮਰਿਆਂ ਨੂੰ ਜਿਹੜੀ ਕਾਫੀ ਪੈ ਚੁੱਕੀ ਆ। ਸੋ ਸਾਡੇ ਨਾਲ ਪਿੰਡ ਦੇ ਕੁਝ ਲੋਕ ਨੇ, ਗੁਆਂਢੀ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਰਾਣੀ ਜੀ ਨਾਮ ਮੇਰਾ। ਹਾਂਜੀ।
ਕੌਣ ਕੌਣ ਹੈ ਇਹਨਾਂ ਪਰਿਵਾਰ ਦੇ ਵਿੱਚ? ਪਰਿਵਾਰ ਤੋਂ
ਹਾਂਜੀ, ਇਹਨਾਂ ਦੇ ਪਰਿਵਾਰ 'ਚ ਦੋ ਗੁੱਡੀਆਂ ਨੇ, ਇੱਕ ਕਾਕਾ ਵਾ। ਹਾਂਜੀ।
ਕਿੰਨੇ ਗੁੱਡੀਆਂ, ਕਿੰਨੀ ਕਿੰਨੀ ਉਮਰ ਹੋ ਗਈ?
ਉਮਰ ਇੱਕ ਹੋ ਗਈ, ਇੱਕ ਦੀ ਚੌਦਾਂ ਸਾਲ ਦੀ ਹੈ, ਇੱਕ ਅਠਾਰਾਂ ਬਾਰਾਂ ਸਾਲਾਂ ਦੀ।
ਬਸ।
ਹਾਂਜੀ।
ਕਿੰਨਾ ਚਿਰ ਪਹਿਲਾਂ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਐਕਸਪਾਇਰ ਹੋ ਗਏ?
ਉਹ ਉਹਨਾਂ ਨੇ ਇੱਕ ਪਿਓ ਨੂੰ ਤੇ ਹੋ ਗਏ ਜੀ ਪੰਜ ਸਾਲ ਹੋ ਗਏ ਜੀ, ਮੰਮੀ ਨੂੰ ਡੈ- ਢਾਈ ਕੁ ਸਾਲ ਹੋਏ ਆ ਜੀ। ਹਾਂਜੀ।
ਕਿਵੇਂ ਕਿਵੇਂ ਫਿਰ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ?
ਬਹੁਤ ਜ਼ਿਆਦਾ ਮਾੜਾ ਘਰ ਦਾ ਹਾਲਾਤ ਹੈ ਇਹਨਾਂ ਦੇ, ਆਪ ਕਮਾ ਕੇ ਖਾਂਦੇ ਨੇ ਤੇ ਕੋਈ ਸਹੂਲਤ ਨਹੀਂ ਇੱਥੇ ਮਿਲਦੀ ਹੈਗੀ।
ਨਹੀਂ, ਇਹ ਬੱਚਿਆਂ ਨੂੰ ਆਪ ਜਾ ਕੇ ਕ- ਕ- ਜਾਣਾ ਪੈਂਦਾ?
ਆਪ ਕਮਾ ਕੇ ਖਾਣਾ ਪੈਣ ਡਿਆ ਇਹਨਾਂ ਨੂੰ। ਅੱਠ ਸੌ ਰੁਪਇਆ ਲੈਂਦੀਆਂ ਇੱਕ ਘਰ 'ਚ, ਦੋ ਘਰਾਂ ਦਾ ਕੰਮ ਰੱਖਿਆ ਇਹਨਾਂ ਨੇ। ਹਾਂਜੀ।
ਇਹ ਫਿਰ ਬੱਚੀਆਂ ਦੋਵੇਂ ਜਿਹੜੀਆਂ ਇੱਕ ਘਰ ਦੇ ਵਿੱਚ ਜਾਂਦੀਆਂ?
ਹਾਂਜੀ, ਨਹੀਂ, ਵੱਖੋ ਵੱਖੀ ਜਾਂਦੀਆਂ ਨੇ ਘਰ ਦੇ ਵਿੱਚ। ਹਾਂਜੀ, ਅੱਠ ਅੱਠ ਸੌ ਰੁਪਇਆ ਲੈਂਦੀਆਂ ਨੇ।
ਓਕੇ।
ਤੇ ਭਰਾ ਅੱਜ ਗਿਆ ਸੀ, ਉਹ ਬਾਰਾਂ ਸਾਲਾਂ ਦਾ ਭਰਾ ਜੇ, ਤੇ ਉਹ ਦਿਹਾੜੀ ਲਾਉਂਦੇ ਆ, ਅੱਜ ਗਿਆ ਉਹ।
ਪੜ੍ਹਦਾ ਉਹ?
ਹਾਂਜੀ, ਪੜ੍ਹਦਾ ਜੇ। ਹਾਂਜੀ।
ਇਹਨਾਂ ਚੋਂ ਗੁੱਡੀਆਂ ਕੌਣ ਕੌਣ ਪੜ੍ਹਦਾ?
ਗੁੱਡੀਆਂ 'ਚ ਬਸ ਆਹ ਗੁੱਡੀਆ ਪੜ੍ਹਦੀ ਇੱਕ, ਦੂਜੀ ਦੀ ਪਲੱਸ ਟੂ ਹੋ ਗਈ ਆ।
ਛੋਟੀ ਗੁੱਡੀ।
ਹਾਂਜੀ, ਛੋਟੀ ਪੜ੍ਹਦੀ ਹੈ, ਦੋਵੇਂ ਭੈਣ ਭਰਾ ਹੀ ਪੜ੍ਹਦੇ ਆ।
ਮਤਲਬ ਵੱਡੀ ਗੁੱਡੀ ਦੇ ਕਹਿ ਸਕਦੇ ਹਾਂ ਵੀ ਪਰਿਵਾਰਕ ਜਿਹੜੀ ਘਰ ਦੀ ਸਾਰੀ ਜ਼ਿੰਮੇਵਾਰੀ।
ਹਾਂਜੀ, ਉਹਦੀ ਜ਼ਿੰਮੇਵਾਰੀ, ਉਹਦੇ ਸਿਰ ਤੇ ਜ਼ਿੰਮੇਵਾਰੀ ਹੈ ਸਾਰੀ। ਉਹਨੇ ਆਪਣੇ ਘਰ ਦਾ ਸਰਕਲ ਜਿੱਦਾਂ ਚਲਾਉਣਾ ਉਹ ਚਲਾਉਂਦੀ ਹੈ।
ਮਤਲਬ ਜਿਹੜੀ ਇਹਨਾਂ ਪੜ੍ਹਾਈ ਕੀਤੀ ਹੈ, ਮਤਲਬ ਪਲੱਸ ਟੂ ਪਹਿਲਾਂ ਕਰ ਲਈ ਕਿ ਜਾਂ ਬਾਅਦ 'ਚ?
ਬਾਅਦ ਚ ਕੀਤੀ ਮੰਮੀ ਤੇ ਬਾਅਦ ਚ ਕੀਤੀ ਹੈ।
ਬਾਅਦ 'ਚ ਕੀਤੀ।
ਹਾਂਜੀ, ਬਾਅਦ ਚ ਕੀਤੀ ਜੀ।
ਮਤਲਬ ਜਦੋਂ ਪੜ੍ਹਨ ਦੇ ਤੇ ਜਦੋਂ ਮਤਲਬ ਇਹਦੀ ਮਾਂ ਜਿਹੜੀ ਐਕਸਪਾਇਰ ਹੋ ਗਈ।
ਹਾਂਜੀ, ਉਦੋਂ ਪੜ੍ਹਦੀ ਸੀ।
ਫਾਦਰ ਸਾਹਿਬ ਕੰਮ ਕਾ- ਕਾਹਦਾ ਕੰਮ ਕਰਦੇ?
ਉਹ ਰਾਜ ਮਿਸਤਰੀ ਸੀ।
ਹਾਂਜੀ।
ਹਾਂਜੀ, ਰਾਜ ਮਿਸਤਰੀ। ਉਹ ਵੀ ਇੱਦਾਂ ਹੀ।
ਕਿ ਐਨ ਕਿ ਐਨ ਆਰ I ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਇਹਨਾਂ ਤੱਕ ਪਹੁੰਚ ਨਹੀਂ ਕੀਤੀ?
ਨਾ, ਕੁਛ ਨਹੀਂ, ਇਹਨਾਂ ਦੇ ਕੋਈ ਸਹੂਲਤ ਨਹੀਂ ਮਿਲਦੀ ਇੱਥੇ, ਨਾ ਕੋਈ ਇਹਨੇ ਕੋਈ ਹੈਲਪ ਕੀਤੀ ਅਜੇ ਤੱਕ ਇਹਨਾਂ ਦੀ। ਬਹੁਤ ਜ਼ਿਆਦਾ ਮਾੜੀ ਸੀ। ਬੜੇ ਜਣਿਆਂ ਨੂੰ ਕਿਹਾ ਉਦਣ ਵੀ ਇੰਨਾ ਮੀਂਹ ਵਰਦਾ ਇਹਨਾਂ ਤਾਂ ਅਸੀਂ ਆਖਿਆ ਤਰਪਾਲ ਹੀ ਲਿਆ ਕੇ ਕੋਈ ਪਾ ਦੇ ਉੱਤੇ, ਪਰ ਨਹੀਂ ਕਿਸੇ ਨੇ ਪਾਈ।
ਕੀ ਚੱਕਰ ਆ, ਤਰਪਾਲ ਦੀ ਗੁੰਜਾਇਸ਼ ਨਹੀਂ ਕੋਈ?
ਗੁੰਜਾਇਸ਼ ਹੈ ਨਹੀਂ ਜੀ। ਹਾਂਜੀ।
ਮਤਲਬ ਕਿਵੇਂ ਫਿਰ ਜਿਹੜਾ ਸਾਰਾ ਸਰਕਲ ਇਹਨਾਂ ਦਾ ਘਰ ਦਾ ਮਤਲਬ ਕਿਵੇਂ ਚੱਲਦਾ?
ਬਹੁਤ ਮਾੜਾ ਹਾਲਤ ਚੱਲਦਾ ਜੇ।
ਵੀ ਰੋਟੀ ਪਾਣੀ ਦਾ ਵੀ ਕਿਸੇ ਵੇਲੇ ਵਿਚਾਰੇ, ਹੁਣ ਸਵੇਰ ਦੀ ਰੋਟੀ ਜੇ ਇਹਨਾਂ ਨੇ ਖਾਣੀ, ਹੁਣ ਇਹਨਾਂ ਨੇ ਰੋਟੀ ਉੱਥੋਂ ਖਾਣੀ, ਰਾਤ ਦੀ ਘਰ ਆਣ ਕੇ ਬਣਾਉਣੀ ਰੋਟੀ ਇਹਨਾਂ। ਬਹੁਤ ਜ਼ਿਆਦਾ ਮੁਸ਼ਕਲ ਹੈ।
ਤੇ ਜਿਵੇਂ ਮਤਲਬ ਹੈਗਾ ਸਾਰਾ ਸਰਕਲ ਤੇ ਇਦਾਂ ਮਤਲਬ ਕਿਹੜੀ ਜਿਹੜੀ ਬਾਰਿਸ਼ਾਂ ਦੇ ਦਿਨਾਂ ਚ ਕਿਹੜੀ ਕਿਹੜੀ ਇਹਨਾਂ ਨੂੰ ਮਤਲਬ ਕੀ ਕਿਵੇਂ ਕਮਰੇ ਦੀ ਦਿੱਕਤ ਆਈ ਹੈ?
ਬਹੁਤ ਜ਼ਿਆਦਾ ਦਿੱਕਤ ਬਹਿ ਕੇ ਇਹਨਾਂ ਰਾਤ ਕੱਢੀ ਅਸੀਂ ਤੇ ਸਗੋਂ ਅਸੀਂ ਆਖਿਆ ਸਾਡੇ ਘਰ ਆ ਜਾਓ ਤੇ ਆਂਦੇ ਨਹੀਂ, ਅਸੀਂ ਵੀ ਤੁਹਾਡੇ ਘਰ ਨਹੀਂ ਜਾਣਾ, ਅਸੀਂ ਆਪਣੇ ਘਰੇ ਰਹਿਣਾ ਵਾ, ਸਾਡਾ ਸਮਾਨ ਹੈ, ਸਮਾਨ ਥੱਲੇ ਆ ਜਾਏਗਾ ਤੇ ਜੇ ਤੁਸੀਂ ਥੱਲੇ ਆ ਜਾਏਗਾ ਤੇ ਫੇਰ ਕੀ ਕਰੋਗੇ? ਬੜੀ ਮੁਸ਼ਕਲ ਹੈ ਜੀ।
ਕੀ ਕੀ ਲੱਗ ਕੀ ਲੱਗਦਾ ਕਿ ਬ- ਬਾਰਿਸ਼ਾਂ ਦੇ ਨਾਲ ਕਮਰੇ ਜਿਹੜੇ ਮਤਲਬ ਪ੍ਰਭਾਵਿਤ ਹੋ ਗਏ, ਨੁਕਸਾਨੇ ਗਏ?
ਹਾਂਜੀ, ਡਿੱਗ ਵੀ ਸਕਦੇ ਜੇ। ਹਾਂਜੀ, ਚੰਗੇ ਭਲੇ ਕਮਰੇ ਡਿੱਗਣ ਦੇ ਨੇ ਤੇ ਤੇ ਫਿਰ ਬਹੁਤ ਚਿਰ ਚਿਰਦੇ ਨੇ ਕਮਰੇ, ਡਿੱਗ ਵੀ ਸਕਦੇ ਆ।
ਮਤਲਬ ਰੋਟੀ ਪਾਣੀ ਤਾਂ ਵੀ ਇੱਕੋ ਕਮਰੇ ਦੇ ਵਿੱਚ ਹੀ ਕਰਦੇ ਸਨ?
ਹਾਂਜੀ, ਇੱਕੋ ਕਮਰੇ 'ਚ ਕਰਦੇ ਆ।
ਉਹਦੇ ਵਿੱਚ ਹੀ
ਹਾਂਜੀ, ਉੱਚੇ ਰਸੋਈ 'ਚ। ਹਾਂਜੀ।
ਪਾਣੀ ਦਾ ਸਰਕਲ ਫਿਰ ਕਿਵੇਂ ਦਾ?
ਪਾਣੀ ਦਾ ਇਹਨਾਂ ਨੇ ਵੀ ਡੈਡੀ ਇਹਦੇ ਦੀ ਮੋਟਰਸਾਈਕਲ ਸੀ, ਉਹ ਵੇਚ ਕੇ ਤੇ ਫਿਰ ਇਹਨਾਂ ਨੇ ਪਾਣੀ ਦਾ ਸਰਕਲ ਚਲਾਇਆ। ਪਾਣੀ ਉੱਦਾਂ ਘਰਾਂ ਚੋਂ ਲੈਂਦੇ ਸੀ ਤੇ ਪਾਣੀ ਵੀ ਤੁਹਾਨੂੰ ਪਤਾ ਹਰ ਇੱਕ ਨੱਕ ਮੂੰਹ ਅੱਟਦਾ ਹੀ ਆ। ਹਾਂਜੀ, ਤੇ ਇਸ ਕਰਕੇ ਫਿਰ ਇਹਨੇ ਆਖਿਆ ਕਿ ਕੁੜੀ ਨੂੰ ਦਾ ਬਾਰਾਂ ਹਜ਼ਾਰ ਦੀ ਮੋਟਰ ਲਵਾਈ ਜੇ।
ਕਿੰਨਾ ਚਿਰ ਪਹਿਲਾਂ ਜਿਹੜੀ ਮੋਟਰ ਹੋਈ ਤੇ ਕਦੋਂ ਮੋਟਰਸਾਈਕਲ ਵਿੱਚ?
ਤੇ ਅਜੇ ਮਹੀਨਾ ਕੁ ਹੋਇਆ ਜੇ ਲਵਾਈ ਨੂੰ। ਹਾਂਜੀ, ਮਹੀਨਾ ਕੁ ਹੋਇਆ ਜੇ।
ਕੀ ਲੱਗਦਾ ਪਿੰਡ ਵਾਲੇ ਜਾਂ ਸਮਾਜ ਸੇਵੀ ਸੰਸਥਾ ਨੇ ਮਤਲਬ ਪਾਣੀ ਤੱਕ ਦਾ ਨਹੀਂ ਪ੍ਰਬੰਧ ਕੀਤਾ?
ਨਾ, ਕੋਈ ਪ੍ਰਬੰਧ ਨਹੀਂ ਕੀਤਾ ਹੈਗਾ ਪਾਣੀ ਦਾ। ਹਾਂਜੀ।
ਜਿਵੇਂ ਕੱਚੇ ਕੋਠਿਆਂ ਦੀ ਗ੍ਰਾਂਟਾਂ ਵੀ ਭਰੀ ਜਾਂਦੀ, ਇਹਨਾਂ ਦਾ ਕਦੇ ਨੀ ਭਰੀ?
ਨਾ ਭਾਜੀ, ਉਹ ਨਹੀਂ ਭਰੀਆਂ ਗਈਆਂ। ਇਹ ਦੋ ਤਿੰਨ ਵਾਰੀ ਫਾਈਲਾਂ ਭਰ ਭਰ ਦਿੱਤੀਆਂ ਨੇ, ਆਂਦੇ ਗਾੜੀ ਸਹੂਲਤ ਹੀ ਨਹੀਂ ਮਿਲਦੀ ਕੋਈ, ਮਿਲਣੀ ਨਹੀਂ ਡਿਆ ਕਿਤੇ, ਕੋਠਿਆਂ ਦੇ ਪੈਸੇ ਮਿਲੇ ਨਹੀਂ। ਤੇ ਕਈ ਥਾਵਾਂ 'ਚ ਵੇਖੀਏ ਤੇ ਬਹੁਤ ਜ਼ਿਆਦਾ ਪੈਸੇ ਲੋਕਾਂ ਨੂੰ ਮਿਲੇ, ਲੋਕਾਂ ਦੇ ਘਰ ਬਣਾ ਬਣਾ ਲੋਕਾਂ ਨੂੰ ਦਿੱਤੇ ਆ, ਪਰ ਇੱਥੇ ਕੋਈ ਸਹੂਲਤ
ਕੀ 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 ਮਾਂ ਪਿਓ ਹੁੰਦਾ ਤੇ ਇਹ ਬੱਚੀਆਂ ਮਤਲਬ ਕੰਮ ਕਰਨ ਜਾਂਦੀਆਂ?
ਨਹੀਂ, ਫਿਰ ਨਹੀਂ ਜਾਂਦੀਆਂ। ਫਿਰ ਤਾਂ ਮਾਂ ਪਿਓ ਨੇ ਕਮਾ ਕੇ ਖਵਾ ਲੈਣਾ ਸੀ ਬੱਚਿਆਂ ਨੂੰ, ਤੇ ਪਰ ਹੁਣ ਤੇ ਇਹਨਾਂ ਨੂੰ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਆ।
ਮਤਲਬ ਕੁਦਰਤੀ ਮਾਰ ਗਿਆ, ਕੁਦਰਤੀ ਮਾਰ ਗਿਆ।
ਹਾਂਜੀ ਹਾਂਜੀ
ਮਤਲਬ ਐਡੀਆਂ ਛੋਟੀਆਂ ਬੱਚੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ, ਮਤਲਬ ਕਿਤੇ ਨਾ ਕਿਤੇ ਲੱਗਦਾ ਨਹੀਂ ਕੁਦਰਤੀ ਮਾਰ?
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਆ ਕਿ ਹੁਣ ਧੀ ਪੁੱਤ ਤੁਹਾਨੂੰ ਪਤਾ ਜਦੋਂ ਜਵਾਨ ਹੋ ਜੇ ਘਰੋਂ ਨਹੀਂ ਕੱਢਣ ਨੂੰ ਦਿਲ ਕਰਦਾ, ਪਰ ਮਜਬੂਰੀਆਂ ਮਜਬੂਰੀਆਂ ਸਭ ਕੁਝ ਕਰਵਾ ਦਿੰਦੀਆਂ ਨੇ। ਹਾਂਜੀ, ਇਸ ਕਰਕੇ।
ਜਿਹੜਾ ਛੋਟਾ ਜਿਹੜਾ ਬੱਚਾ ਵਾ, ਮਤਲਬ ਬਾਰਾਂ ਸਾਲ ਉਮਰ ਦੱਸ ਰਹੇ ਹੋ, ਬਾਰਾਂ ਸਾਲਾਂ ਦੇ ਵਿੱਚ ਅਜੇ ਬੱਚਿਆਂ ਦੀ ਜਿਹੜੀ ਖ- ਮਤਲਬ ਖੇਡਣ ਦੀ ਬੱਚਿਆਂ ਦੀ ਉਮਰ ਹੁੰਦੀ ਹੈ, ਤਾਂ ਤੁਸੀਂ ਦੱਸ ਰਹੇ ਹੋ ਵੀ ਉਹ ਦਹਾਂ ਨੌ ਦੀ ਕਿਰਤ ਕੰਮ ਤੇ ਜਾਣਾ ਪੈਂਦਾ।
ਹਾਂਜੀ ਹਾਂਜੀ। ਹਾਂਜੀ, ਕੰਮ ਤੇ ਗਿਆ ਅੱਜ, ਦਿਹਾੜੀ ਲਾਉਣ ਗਿਆ, ਤੇ ਉਹ ਵੀ ਮੈਂ ਸਗੋਂ ਗੁੱਸੇ ਹੁੰਦੀ ਵੀ ਇਹਨਾਂ ਕਾਹਦੇ ਵਾਸਤੇ ਘੱਲਿਆ ਇਹਨਾਂ ਨੇ।
ਮਤਲਬ ਸੱਤ ਅੱਠ ਵਜੇ ਦਾ ਟਾਈਮ ਨਾਲ ਚੱਲ ਗਿਆ।
ਹਾਂਜੀ ਹਾਂਜੀ।
ਇਹ ਗੁੜੀਆਂ ਕਿ
ਹਜੇ ਉਹ ਰੋ ਕੇ ਮੰਗਣ ਵਾਲਾ ਵਾ। ਹਾਂਜੀ, ਬਹੁਤ ਜ਼ਿਆਦਾ।
ਇਹ ਗੁੜੀਆਂ ਕਿੰਨੇ ਵਜੇ ਜਾਂਦੀਆਂ ਨੇ ਕੰਮ ਤੇ?
ਇਹ ਅੱਠ ਵਜੇ ਜਾਂਦੀਆਂ ਤੇ ਦੋ ਢਾਈ ਵਜੇ ਇਹਨਾਂ ਨੇ ਘਰ ਆਉਣਾ ਹੁੰਦਾ। ਹਾਂਜੀ, ਤੇ ਕੇਵਲ ਸਾਰੀ ਦਿਹਾੜੀ ਲੰਘ ਜਾਂਦੀ ਆ, ਆਖ ਦਿੰਦੀਆਂ ਆਹ ਕਰੋ ਆਹ ਕਰੋ, ਸਾਰੀ ਦਿਹਾੜੀ ਲੰਘਾ ਦੇਣੀ ਹੁੰਦੀ ਇਹਨਾਂ ਨੇ। ਹਾਂਜੀ।
ਕਿੰਨਾ ਫਿਰ ਇਹਨਾਂ ਨੂੰ ਮਿਲ ਜਾਂਦਾ ਖਰਚਾ?
ਅੱਠ ਸੌ ਰੁਪਇਆ ਮਿਲਦਾ ਜੀ ਮਹੀਨੇ ਦਾ, ਹੋਰ ਉਹਦਾ ਕੋਈ ਨਹੀਂ ਜੀ ਖਰਚਾ ਹੈਗਾ।
ਮਤਲਬ ਅੱਠ ਸੌ ਰੁਪਏ?
ਹਾਂਜੀ, ਅੱਗੋਂ ਪਿੱਛੋਂ ਕੋਈ ਖਰਚਾ ਨਹੀਂ ਦੇਣਾ, ਬਸ ਮਹੀਨੇ ਦਾ ਹੀ ਅੱਠ ਸੌ ਦੇਣਾ ਵਾ।
ਇਹ ਫਿਰ ਦੋਵੇਂ ਭੈਣਾਂ ਜਾਂਦੀਆਂ?
ਹਾਂਜੀ, ਦੋਵੇਂ ਭੈਣਾਂ ਜਾਂਦੀਆਂ। ਹਾਂਜੀ।
ਕੀ ਲੱਗਦਾ ਅੱਠ ਸੌ ਰੁਪਏ ਨਾਲ ਮਤਲਬ ਇੰਨੀ ਮਹਿੰਗਾਈ ਦੇ ਵਿੱਚ ਜਿਹੜਾ ਸਰਕਲ ਚੱਲਦਾ?
ਬਹੁਤ ਮੁਸ਼ਕਲ ਆ, ਅੱਠ ਸੌ ਰੁਪਏ ਦਾ ਤਾਂ ਕੁਛ ਨਹੀਂ ਬਣਦਾ। ਪੈਨਸ਼ਨਾਂ ਤੱਕ ਨਹੀਂ ਅਜੇ ਤੱਕ ਇਹਨਾਂ ਦੀ ਲੱਗੀਆਂ, ਬਹੁਤ ਜ਼ਿਆਦਾ ਮੁਸ਼ਕਲ ਹੈ ਇਹਨਾਂ ਤੇ, ਹਾਲਾਤ ਬਹੁਤ ਮਾੜੇ ਇਹਨਾਂ ਦੇ।
ਮਤਲਬ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਸਮਾਜ ਸੇਵੀ ਸੰਸਥਾ ਨੇ ਜਾਂ ਜਿਹੜੀਆਂ ਲੋਕਾਂ ਦੇ ਇੱਦਾਂ ਦੇ ਗਰੀਬ ਪਰਿਵਾਰਾਂ ਦੀ ਮਦਦਗਾਰ ਸਾਬਤ ਹੁੰਦੀਆਂ ਨੇ, ਕੀ ਉਹਨਾਂ ਦੀ ਐਸੀ ਕਿਹੜੀ ਮਦਦ ਹੋਣੀ ਚਾਹੀਦੀ?
ਹਾਂਜੀ। ਮਦਦ ਤਾਂ ਇਹਨਾਂ ਦੀ ਹੋਣੀ ਚਾਹੀਦੀ ਵੀ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਹੋਏ, ਇਹਨਾਂ ਦਾ ਘਰ ਬੂਹਾ ਬਣੇ। ਹੋਰ ਕੁੜੀ ਨੇ ਪਲੱਸ ਟੂ ਕੀਤੀ ਹੈ, ਹੋ ਸਕਦਾ ਇਹਨੂੰ ਕੋਈ ਨੌਕਰੀ ਚੰਗੀ ਮਿਲ ਜੇ।
ਨੌਕਰੀ 'ਚ ਲੱਗੇ, ਪਰ ਇਹ ਇੱਕ ਪੈਸੇ ਦੇ ਸਿਰ 'ਤੇ ਸਭ ਕੁਝ ਹੁੰਦਾ ਵਾ, ਜਦੋਂ ਪੈਸਾ ਨਹੀਂ ਇਹਨਾਂ ਕੋਲ ਹੈਗਾ ਤੇ ਕੁਛ ਵੀ ਨਹੀਂ ਕਰ ਸਕਦੇ। ਹਾਂਜੀ।
ਬੱਚਿਆਂ ਨੂੰ ਮੈਂ ਦੇਖਿਆ ਬਾਥਰੂਮ ਵੀ ਕੋਈ ਏਡਾ ਹੈ ਨਹੀਂ, ਫਰਸ਼ ਵੀ ਨਹੀਂ ਸਾਰੇ ਬੁਨਿਆਦੀ। ਕੀ ਲੱਗਦਾ ਕਿ ਮਤਲਬ ਬਾਥਰੂਮ ਤੱਕ ਵੀ ਕਹਿੰਦੇ ਹੈਲਪ ਕੀਤੀ?
ਨਾ, ਬਾਥਰੂਮ ਤੱਕ ਨਹੀਂ ਕੀਤੀ ਹੈਗੀ ਕਿਸੇ ਨੇ ਵੀ ਹੈਲਪ। ਇਹ ਆ ਜਿੱਦਣ ਮੀਂਹ ਪੈਂਦਾ ਨਾ, ਆਇਆ ਇੱਧਰ ਆ ਕੇ ਵੇਖੋ, ਤੁਹਾਨੂੰ ਦੱਸਦੀ ਆ, ਲੈਂਟਰ ਸਾਰਾ ਡਿੱਗ ਪਿਆ ਥੱਲੇ। ਆਹ ਵੇਖੋ, ਸਰੀਆ ਸਭ ਵਿੰਗਾ ਹੋ ਗਿਆ ਵਾ ਤੇ ਬਹੁਤ ਜ਼ਿਆਦਾ ਥੱਲੇ ਚਿਪੜੇ ਤੇ ਚਿਪੜੀਆਂ ਥੱਲੇ ਡਿੱਗ ਪਈਆਂ। ਹੋ ਸਕਦਾ ਬੱਚੇ ਦਾ ਕਿਤੇ ਸਿਰ ਵੀ ਫਟ ਸਕਦਾ ਸੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਨਾਂ ਦਾ ਤੇ ਬੜੇ।
ਮਤਲਬ ਇਹ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਮਤਲਬ ਲੋਕਾਂ ਦੀ ਮਦਦ ਕਰ ਜਾਂਦੀਆਂ ਨੇ ਜਾਂ ਸੇਵਾ ਇੰਨੀ ਵੱਡੀ ਹੋਣ ਦੀ, ਕੀ ਲੱਗਦਾ ਨਹੀਂ ਇਹਨਾਂ ਬੱਚਿਆਂ ਦੀ ਮਤਲਬ ਕੋਈ ਪਹੁੰਚੇ ਮਦਦ ਕਰਨ?
ਨਾ ਇੱਥੇ ਤੱਕ ਕੋਈ ਪਹੁੰਚਿਆ ਨਹੀਂ, ਨਾ ਕੋਈ ਪਹੁੰਚਣ ਦਿੰਦਾ ਹੀ ਇੱਥੋਂ ਤੱਕ। ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਹੈ, ਇੱਥੋਂ ਤੱਕ ਕੋਈ ਆਉਂਦਾ ਹੀ ਨਹੀਂ ਹੈ। ਜੇ ਕੋਈ ਸਹੂਲਤ ਮਿਲੇ ਤਾਂ ਉਹ ਵੀ ਉਹਨਾਂ ਜੋਗੀ ਗਰਾਂਟਾਂ ਆਪਣੀਆਂ ਹੀ ਹੁੰਦੀਆਂ ਇਹਨਾਂ ਦੀਆਂ, ਹੋਰ ਨਹੀਂ ਕਿਸੇ ਨੂੰ ਕੋਈ ਦਿੰਦੇ, ਕਿਸੇ ਦੀ ਹੈਲਪ ਨਹੀਂ ਕਰਦੇ। ਹਾਂਜੀ।
ਉਹ ਸਾਡੇ ਨਾਲ ਬੱਚਿਆਂ ਨੇ ਜਿਨ੍ਹਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਜ਼ਰੂਰ। ਕੀ ਨਾਮ ਹੈ?
ਰੋਹਿਤ ਜੀ।
ਕੀ ਕਿੰਨਾ ਪੜ੍ਹੇ?
Plus two.
Study ਜਿਹੜੀ ਆ ਪਹਿਲਾਂ ਕੀਤੀ ਜਾਂ ਹੁਣ ਕੀਤੀ?
ਨਹੀਂ ਨਹੀਂ, ਸਟੱਡੀ ਜਦੋਂ ਮੈਂ ਏਟਥ ਕਲਾਸ 'ਚ ਸੀ ਉਦੋਂ ਡੈਡੀ ਦੀ ਡੈਥ ਹੋ ਗਈ ਸੀ। ਟੈਂਨਥ ਦੇ ਹਾਲੇ ਪੇਪਰ ਦੇਣੇ ਸੀ ਅਤੇ ਉਦੋਂ ਮੰਮੀ ਦੀ ਡੈਥ ਹੋ ਗਈ। ਮੰਮੀ ਦੀ ਡੈਥ ਤੋਂ ਬਾਅਦ ਮੈਂ ਟੈਂਨਥ ਦੇ ਪੇਪਰ ਦਿੱਤੇ ਅਤੇ ਪਲੱਸ ਵਨ ਅਤੇ ਪਲੱਸ ਟੂ ਕੀਤੀ ਸੀ। ਜੀ।
ਕੀ ਲੱਗਦਾ ਨਹੀਂ ਵੀ ਗਾਂਹ ਪੜ੍ਹਨਾ ਚਾਹੀਦਾ ਹੈ?
ਪੜ੍ਹਨ ਨੂੰ ਦਿਲ ਤਾਂ ਕਰਦਾ, ਪਰ ਘਰ ਦੀਆਂ ਮਜਬੂਰੀਆਂ ਇੱਦਾਂ ਦੀਆਂ ਕਿ ਗਾੜੀ ਪੜ੍ਹ ਨਹੀਂ ਪੈ ਪੜ੍ਹ ਨਹੀਂ ਹੋਣਾ।
ਕਾਹਦਾ ਕੰਮ ਕਰਦੇ ਹੋ?
ਮੈਂ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਹਾਂ, ਦੋਵਾਂ ਘਰਾਂ ਦਾ ਪਿੰਡ ਦੇ ਵਿੱਚ।
ਕਿੰਨੇ ਪੈਸੇ ਮਿਲਦੇ?
ਇੱਕ ਘਰ ਦਾ ਅੱਠ ਸੌ ਰੁਪਈਆ ਅਤੇ ਦੋਵਾਂ ਘਰਾਂ ਦਾ ਸੋਲਾਂ ਸੌ ਰੁਪਈਆ।
ਇਹ ਛੋਟੀ ਸਿਸਟਰ ਹੈਲਪ ਨੂੰ ਨਾਲ ਜਾਂਦੀ ਹੈ?
ਹਾਂਜੀ ਹਾਂਜੀ, ਹੈਲਪ ਲਈ ਜਾਂਦੇ।
ਕਿ- ਕਿੰਨੇ ਵਜੇ ਚੱਲ ਜਾਂਦੀ?
ਆਪਾਂ ਅੱਠ ਵਜੇ ਜਾਂਦੇ ਘਰੋਂ ਅਤੇ ਤਿੰਨ ਤਿੰਨ ਵਜੇ ਆ ਜਾਈਦਾ, ਤਿੰਨ ਸਾਢੇ ਤਿੰਨ।
ਕੀ ਇੰਨੇ ਪੈਸਿਆਂ ਨਾਲ ਜਿਹੜਾ ਵਾ ਸਰਕਲ ਚੱਲ ਜਾਂਦਾ?
ਨਹੀਂ, ਬਹੁਤ ਮੁਸ਼ਕਿਲ ਆ।
ਕੀ- ਕੀ ਆਹੀ ਨੌਬਤ ਆ ਗਈ ਜਿਹੜੀ ਤਰਪਾਲ ਤੱਕ ਨਹੀਂ ਬਾਰਿਸ਼ਾਂ 'ਚ ਪਾਉਂਦੀ?
ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਕਿ ਮੈਂ ਤਰਪਾਲ ਲਿਆ ਸਕਾਂ।
ਕੀ ਲੱਗਦਾ ਜਿਹੜੇ ਮਤਲਬ ਤੁਸੀਂ ਕੰਮ ਕਰਦੇ ਜਾਂ ਸਮਾਜ ਸੇਵੀ ਸੰਸਥਾ ਨੇ ਮਤਲਬ ਉਹਨਾਂ ਤੁਹਾਡੇ ਤੋਂ ਧਿਆਨ ਗਿਆ?
ਨਹੀਂ।
ਮਤਲਬ ਉਹਨਾਂ ਵੀ ਤੁਹਾਡੀ ਕਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਨਹੀਂ।
ਕਿ ਸਰਪੰਚ ਜਾਂ ਹੋਰ ਵਿਧਾਇਕ ਪਿੰਡ ਦੇ ਵਿੱਚ ਹੁੰਦੇ, ਉਹਨਾਂ ਵੀ ਕਦੀ ਪ੍ਰੋਜੈਕਟ ਕੀਤੀ?
ਨਹੀਂ, ਫਾਈਲਾਂ ਕੋਠਿਆਂ ਦੀਆਂ ਭਰੀਆਂ ਸੀ ਉਹਨਾਂ ਨੇ, ਪਰ
ਕਿੰਨਾ ਚਿਰ ਪਹਿਲਾਂ?
ਕਾਫੀ ਛੇ ਮੰਥ ਪਹਿਲਾਂ ਭਰੀਆਂ ਸੀਗੀਆਂ, ਉਸ ਤੋਂ ਬਾਅਦ ਵਿੱਚ ਕਿਸੇ ਨੇ ਪੁੱਛਗਿੱਛ ਹੀ ਨਹੀਂ ਕੀਤੀ।
ਤੇ ਪਾਣੀ ਦਾ ਸਰਕਲ ਕਿਵੇਂ ਕੀਤਾ?
ਪਾਣੀ ਦਾ ਸਰਕਲ, ਸਾਡੇ ਘਰ ਪਾਣੀ ਹੈ ਨਹੀਂ ਅਤੇ ਆਪਾਂ ਲੋਕਾਂ ਦੇ ਘਰਾਂ 'ਚ ਜਾਂਦੇ ਹੁੰਦੇ ਸੀ ਪਾਣੀ ਲੈਣ, ਆਂਢੀ ਗੁਆਂਢੀਆਂ ਦੇ, ਅਤੇ ਫਿਰ ਮੇਰੇ ਡੈਡੀ ਦੀ ਮੋਟਰਸਾਈਕਲ ਸੀ ਜੋ ਮੈਂ ਉਹ ਵੇਚ ਕੇ ਅਤੇ ਪਾਣੀ ਦਾ ਸਰਕਲ ਕੀਤਾ।
ਮਤਲਬ ਉਸ ਤੋਂ ਪਹਿਲਾਂ ਕਦੀ ਮਤਲਬ ਦਾਨੀ ਸੱਜਣ ਤੋਂ ਜਾਂ ਸਮਾਜ ਸੇਵੀ ਤੋਂ ਜਾਂ ਪਿੰਡ ਵਾਲੇ ਵਿਧਾਇਕ ਤੋਂ ਕਿਸੇ ਤੋਂ ਮਤਲਬ ਇਹ ਗ- ਪਾਣੀ ਦਾ ਜ਼ਿਕਰ ਨਹੀਂ ਕੀਤਾ ਵੀ ਪਾਣੀ ਨਹੀਂ?
ਹਾਂਜੀ, ਕੀਤਾ ਸੀਗਾ।
ਕੀ ਹਾਂਜੀ?
ਹੈਲਪ ਹੀ ਕਰ ਸਕਦੇ ਸੀ, ਉਹ ਵੀ ਕੀ ਕਰ।
ਨਹੀਂ ਕੀਤੀ
ਨਹੀਂ ਨਹੀਂ।
ਹੁਣ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਦਾਨੀ ਸੱਜਣ ਨੇ, ਕੀ ਉਹਨਾਂ ਤੋਂ ਮਦਦ ਦੀ ਗੱਲ ਹੈ?
ਉਹਨਾਂ ਤੋਂ ਮੈਂ ਮਦਦ ਮੰਗਣਾ ਚਾਹੁੰਦੀ ਹਾਂ ਕਿ ਮੇਰੇ ਥੋੜ੍ਹਾ ਮੇਰੇ ਸਾਡੇ ਬਾਰੇ ਸੋਚਣਾ ਚਾਹੀਦਾ ਉਹਨਾਂ ਨੂੰ, ਸਾਡੇ ਘਰ ਬਾਰੇ। ਮੇਰੇ ਭੈਣ ਭਰਾ ਕਿਉਂਕਿ ਛੋਟੇ ਆ, ਭਰਾ ਮੇਰਾ ਬਾਰਾਂ ਸਾਲ ਦਾ ਵਾ।
ਪੜ੍ਹ ਇਹ ਭੈਣ ਕਿੰਨੇ ਚ ਪੜ੍ਹਦੀ ਤੇ ਬ੍ਰਦਰ ਕਿੰਨੇ?
ਹਾਂਜੀ। ਭਰਾ ਸੱਤਵੀਂ 'ਚ ਆ ਅਤੇ ਭੈਣ ਨੌਵੀਂ 'ਚ ਆ।
ਮਤਲਬ ਇਹਨਾਂ ਪੜ੍ਹਾਓਗੇ ਤੁਹਾਡੇ ਤੇ ਸਾਰੀ ਉਮਰ।
ਹਾਂਜੀ ਹਾਂਜੀ।
ਕਿਵੇਂ ਜਿਹੜੀ ਬਾਰਿਸ਼ ਦੇ ਦਿਨ ਸੀ, ਕਿਵੇਂ ਦੇ ਫਿਰ ਦਿਨ ਸੀ ਕਮਰੇ ਕਿਵੇਂ?
ਬਾਰਿਸ਼ ਦੇ ਦਿਨ ਭਰਾ ਕਿਸੇ ਦੇ ਘਰ ਸੌਂਦਾ ਰਿਹਾ ਸੀ, ਮਤਲਬ ਸਾਡੀ ਤਾਈ ਉਹਨਾਂ ਦੇ ਘਰ ਸੌਂਦਾ ਰਿਹਾ ਅਤੇ ਅਸੀਂ ਦੋਵੇਂ ਭੈਣ ਆਪਣੇ ਘਰ ਇੱਦਾਂ ਰਾਤ ਜਾ ਕੇ ਕੱਟ ਲੈਂਦੇ ਰਹੇ।
ਕਿਉਂ ਸੌਣਾ ਪਿਆ, ਕੀ ਹੈ?
ਕਿਉਂਕਿ ਕੋਠੇ ਚੋਂਦੇ ਸੀ ਨਾ ਅਤੇ ਉਹਦੇ ਕਰਕੇ ਸੁੱਤਾ ਵੀ ਨਹੀਂ ਜਾਂਦਾ ਰਾਤ।
ਕੀ ਲੱਗਦਾ ਹੈ ਵੀ ਉੱਥੋਂ ਮਤਲਬ ਬਾਲਾ ਜਾਂ ਕੋਈ ਇੱਟ ਵਗੈਰਾ ਡਿੱਗਣ ਦਾ ਸਭ?
ਹਾਂਜੀ, ਡਰ ਲੱਗਦਾ ਹੁੰਦਾ ਸੀ ਕਿ ਡਿੱਗ ਨਾ ਜਾਣ ਕੋਠੇ ਸਾਡੇ ਉੱਤੇ।
ਹੁਣ ਜੇ ਕਿ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਨੇ ਤੁਹਾਡੀ ਮਦਦ ਕਰਨੀ ਹੈ ਤੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪੈਂਦਾ?
ਸਾਡਾ ਪਿੰਡ Panwa ਅਤੇ ਜ਼ਿਲ੍ਹਾ Gurdaspur.
ਤੁਸੀਂ ਪੜ੍ਹਨਾ ਕੀ ਕਰਨਾ?
ਜੀ ਪੜ੍ਹਨਾ।
ਪੜ੍ਹਨਾ ਪੜ੍ਹਨ ਚ ਫਾਇਦਾ ਕਿ ਕੰਮ ਕਰਨ ਚ ਫਾਇਦਾ?
ਪੜ੍ਹਨ 'ਚ।
ਸੋ ਇਹ ਸੀ ਛੋਟੀ ਸਿਸਟਰ ਜਿਹੜੀ ਅਜੇ ਸਟੱਡੀ ਕਰਨਾ ਚਾਹੁੰਦੇ ਆ। ਪਰਿਵਾਰ ਦੀ ਜਿਹੜੀ ਗੱਲਬਾਤ ਸਾਰੀ ਕੀਤੀ, ਗੁਆਂਢ ਗੁਆਂਢੀਆਂ ਨਾਲ ਵੀ ਜਿਹੜੀ ਗੱਲਬਾਤ ਕੀਤੀ। ਪਰਿਵਾਰਕ ਪਹਿਲਾਂ ਹੀ ਜਿਹੜਾ ਕੁਦਰਤੀ ਮਾਰ ਜਿਹੜੀ ਇੰਨੀ ਕੁ ਜਿਹੜੀ ਚੱਲ ਚੁੱਕਾ ਹੈ, ਸੋ ਉੱਤੋਂ ਜਿਹੜੀ ਕੁਦਰਤੀ ਮਾਰ ਜਿਹੜੀ ਆ ਅ, ਮੌਸਮ ਨੇ ਵੀ ਜਿਹੜੀ ਪ- ਕਾਫੀ ਜਿਹੜੀ ਪਾ ਦਿੱਤੀ ਆ। ਸੋ ਕਮਰਿਆਂ ਦੀ ਜਿਹੜੀ ਹਾਲਤ ਹੈ ਬਿਲਕੁਲ ਜਿਹੜੀ ਆ ਨਾ ਮਾਤਰ ਆ। ਸੋ ਜਿਹੜਾ ਦੱਸਦੇ ਨੇ ਕੁੜੀਆਂ ਦਾ ਜਿਹੜਾ ਵੀਰ ਆ ਉਹ ਦੂਜੇ ਕਿਸੇ ਘਰ ਭੇਜ ਦਿੰਦੀਆਂ ਨੇ ਕਿ ਕਿਤੇ ਉੱਤੋਂ ਮਤਲਬ ਕੋਈ ਸੱਟ ਮਤਲਬ ਬਾਲਾ ਜਾਂ ਇੱਟ ਨਾ ਡਿੱਗ ਪਏ, ਕਿ ਕਿਤੇ ਸੱਟ ਨਾ ਨੁਕਸਾਨੀ ਜਾਣ। ਸੋ ਸਾਰੀ ਰਾਤ ਕੁੜੀਆਂ ਦੱਸਦੀਆਂ ਨੇ ਵੀ ਜਾ ਕੇ ਜਿਹੜੀ ਆ ਇਹਨਾਂ ਨੇ ਬਾਹਰ ਬਰਸਾਤਾਂ ਦੇ ਦਿਨਾਂ 'ਚ ਜਿਹੜੀ ਲੰਘਾਈ ਆ। ਸੋ ਐਨ ਆਈ ਵੀਰ ਜਾਂ ਕੋਈ ਸਮਾਜ ਸੇਵੀ ਸੰਸਥਾ ਨੇ ਇਹਨਾਂ ਤੱਕ ਅਪਰੋਚ ਵੀ ਨਹੀਂ ਕੀਤੀ। ਸੋ ਕਮਰਿਆਂ ਦੇ ਉੱਤੇ ਜਿਹੜੀ ਦੇਖ ਸਕਦੇ ਤਰਪਾਲ ਵੀ ਨਹੀਂ ਪਈ, ਇਹਨਾਂ ਨਾਲ ਉੱਤੇ ਘਾਹ ਹੋ ਗਿਆ, ਕੱਚੀਆਂ ਇੱਟਾਂ ਨੇ, ਮੇਰੇ ਖਿਆਲ ਜਿਹੜੀ ਉਤਲੀ ਜਿਹੜੀ ਚਣਾਈ ਉਹ ਗਾਰੇ ਦੇ ਨਾਲ ਕੀਤੀ ਗਈ ਆ। ਸੋ ਕਮਰਿਆਂ ਦੇ ਵਿੱਚ ਹੀ, ਇੱਕੋ ਕਮਰੇ ਵਿੱਚ ਹੀ ਜਿਹੜਾ ਇਹਨਾਂ ਦਾ ਜਿਹੜੀ ਰਸੋਈ ਆ, ਸਾਰਾ ਰਹਿਣ ਬਹਿਣ ਦਾ ਵੀ ਉਹਦੇ ਵਿੱਚ ਹੀ ਜਿਹੜਾ ਬਣਾਇਆ ਗਿਆ। ਸੋ ਕਮਰੇ ਵੀ ਜਿਹੜੇ ਕੱਚੇ ਨੇ। ਸੋ ਬਾਲਿਆਂ ਦੀ ਵੀ ਜਿਹੜੀ ਕੰਡੀਸ਼ਨ ਹੈ, ਬੁਨਿਆਦ ਜਿਹੜੀ ਹੈ ਬਿਲਕੁਲ ਜਿਹੜੀ ਆ ਇਹ ਡੈਂਪ ਹੋ ਚੁੱਕੀ ਹੈ ਇਹਨਾਂ ਦੀ ਵੀ ਜਿਹੜੀ ਆ, ਪਹਿਲੇ ਪੁਰਾਣੇ ਹੀ ਪਏ ਨੇ। ਸੋ ਕਿਸੇ ਟਾਈਮ ਵੀ ਜਿਹੜੇ ਕਮਰੇ ਨੇ ਜਿਹੜਾ ਹਾਦਸਾ ਜਿਹੜਾ ਗ੍ਰਸਤ ਹੋ ਸਕਦੇ ਨੇ। ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰਾਂ ਤੋਂ ਮਦਦ ਦੀ ਜਿਹੜੀ ਗੁਹਾਰ ਜਿਹੜੀ ਲਗਾ ਰਹੇ ਨੇ, ਖੁਦ ਜਾ ਕੇ ਜਿਹੜਾ ਆਪ ਜਿਹੜਾ ਕੰਮ ਕਰਕੇ ਤਾਂ ਫਿਰ ਜਿਹੜਾ ਰੋਟੀ ਟੁੱਕ ਦਾ ਮਸਲਾ ਜਿਹੜਾ ਚਲਾ ਰਹੇ ਨੇ। ਦੋਵੇਂ ਭੈਣਾਂ ਜਿਹੜੀਆਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ। ਪੰਦਰਾਂ ਸੌ ਰੁਪਈਆ ਬੇਸ ਕੇ ਜਿਹੜਾ ਇਹਨਾਂ ਨੂੰ ਮਹੀਨੇ ਦਾ ਮਿਲਦਾ ਹੈ। ਸੋ ਪੰਦਰਾਂ ਸੌ ਰੁਪਈਏ ਨਾਲ ਇੱਕ ਘਰ ਦੇ ਜਿਹੜੇ ਖਰਚੇ ਚਲਾਉਣੇ ਬੜੀ ਵੱਡੀ ਜਿਹੜੀ ਅਹਿਮੀਅਤ ਰਖਾਉਣ ਵਾਲੀ ਗੱਲ ਆ। ਸੋ ਪਰਿਵਾਰਕ ਮੈਂਬਰ ਜਾਂ ਹੋਰ ਫੈਮਿਲੀ ਦੇ ਵਿੱਚ ਕੋਈ ਵੀ ਇਹਨਾਂ ਦੀ ਜਿਹੜੀ ਮਦਦ ਜਿਹੜੀ ਹੈ ਨਹੀਂ ਕਰ ਰਿਹਾ, ਕੋਈ ਪਿੰਡ ਵਾਲਿਆਂ ਵੱਲੋਂ ਵੀ ਕੋਈ ਇਹਨਾਂ ਦੀ ਮਦਦ ਜਿਹੜੀ ਹੈ ਨਹੀਂ ਕੀਤੀ ਗਈ। ਸੋ ਸਮਾਜ ਸੇਵੀ ਸੰਸਥਾ ਨੇ ਜਾਂ ਇਹਨਾਂ ਦੇ ਵੀਰ ਨੇ ਜਾਂ ਹੋਰ ਜਿਹੜੇ ਦਾਨੀ ਸੱਜਣ ਨੇ ਜਿਹੜੀ ਇਸ ਵੀਡੀਓ ਨੂੰ ਜਿਹੜਾ ਜ਼ਰੂਰ ਦੇਖ ਰਹੇ ਨੇ, ਜ਼ੀਰੋ ਲੈਵਲ ਤੇ ਗਰਾਊਂਡ ਤੇ ਇਹਨਾਂ ਦੀ ਇੱਕ ਵਾਰੀ ਆ ਕੇ ਜਿਹੜੀ ਆ ਰਿਐਲਿਟੀ ਜ਼ਰੂਰ ਵੇਖਣ ਤਾਂ ਇਹਨਾਂ ਦੀ ਜਿਹੜੀ ਗਰੀਬਾਂ ਦੀ ਜਿਹੜੀ ਮਦਦ ਹੋ ਸਕੇ। ਪਰਿਵਾਰ ਲੋੜਵੰਦ ਹੈ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।